ਜਿਹੜੇ ਬਜਟ ਨੂੰ ਲੈ ਕੇ ਇਹਨਾਂ ਨੇ ਰੌਲਾ ਪਾ ਰੱਖਿਆ ਹੈ ਆਪੋਜੀਸ਼ਨ ਨੇ ਤੇ ਆਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਨੇ, ਇਹਨਾਂ ਨੂੰ ਆਹ ਗੱਲ ਕਿੱਥੇ ਸਮਝ ਨਹੀਂ ਆਈ ਵੀ ਆਹ ਬਜਟ ਜਿਹੜਾ ਲੈ ਕੇ ਆਏ ਹੈ, ਕੱਲ ਬਜਟ ਪੇਸ਼ ਹੋਇਆ ਹੈ ਤੇ ਪ੍ਰਧਾਨ ਮੰਤਰੀ ਨੇ ਖੁਦ ਆ ਕੇ ਉਹਦੀ ਵਿਆਖਿਆ ਕੀਤੀ ਵੀ ਬੇਸਿਕ ਜਿਹੜੀ ਗੁਰੂ ਰਵਿਦਾਸ ਜੀ ਦਾ ਮੈਸੇਜ ਸੀਗਾ ਵੀ ਇਨਇਕੁਐਲਿਟੀ ਸੁਸਾਇਟੀ ਦੇ ਅੰਦਰ ਉਹਨੂੰ ਕਿਸ ਤਰ੍ਹਾਂ ਖਤਮ ਕੀਤੀ ਜਾਵੇ, ਛੋਟ ਬੜਨ ਸਭ ਸਮ ਰਹੇ, ਸਮਾਨਤਾ ਕਰਨ ਵਾਸਤੇ ਇਸ ਬਜਟ ਦਾ ਫੋਕਸ ਹੈ। ਆ ਕੋਈ ਲੀਪਾ ਪੋਤੀ ਨਹੀਂ, ਆ ਕੋਈ ਕਹਿੰਦੇ ਨਾ ਸਿੱਖਿਆ ਕ੍ਰਾਂਤੀ ਡਿੱਗਣ ਵਾਲੀ ਖੰਡਰ ਨੁਮਾ ਬਿਲਡਿੰਗ ਦੇ ਉੱਤੇ ਰੰਗ ਕਰਾ ਕੇ ਨਹੀਂ, ਆ ਇੱਕ ਮਜ਼ਬੂਤ ਨੀਂਹ ਬਣਾਉਣ ਦੀ ਤਾਂ ਕਿ ਇੱਕ ਵਿਕਸਿਤ ਭਾਰਤ 2047 'ਚ ਬਣ ਸਕੇ, ਉਹਦੇ ਵਾਸਤੇ ਇੱਕ ਠੋਸ ਕਦਮ ਹੈ, ਨਾ ਕਿ ਲੀਪਾ ਪੋਤੀ। Is not a ਲੀਪਾ ਪੋਤੀ ਬਜਟ। ਆ ਇਸ ਬਜਟ ਦਾ ਫੋਕਸ ਵੋਟਾਂ ਵਾਸਤੇ ਨਹੀਂ ਸਭ, ਇਹਦਾ ਫੋਕਸ ਵਤਨ ਹੈ, ਦੇਸ਼ ਵਾਸਤੇ ਹੈ। ਦੇਸ਼ ਇੱਕ ਵਿਕਸਿਤ ਭਾਰਤ ਜਿਹੜਾ ਸੁਪਨਾ ਹੈ 2047 ਦਾ, ਉਹਦੇ ਵਾਸਤੇ ਇੱਕ ਕਦਮ ਚੱਕਿਆ ਗਿਆ। ਤੇ ਇੱਕ ਗੱਲ ਮੈਂ ਕੱਲ ਤੋਂ ਸੁਣ ਰਿਹਾ, ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਸੁਣਨ 'ਚ ਮਿਲੀ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਤੇ ਖਾਸ ਤੌਰ ਤੇ ਭਗਵੰਤ ਮਾਨ ਜੀ ਤੇ ਉਹਨਾਂ ਦੇ ਮੰਤਰੀ ਸਾਹਿਬਾਨ ਬਾਰ-ਬਾਰ ਕਹਿੰਦੇ ਫਿਰ ਰਹੇ ਹੈ ਵੀ ਸਾਰੇ ਬਜਟ ਦੇ ਅੰਦਰ ਪੰਜਾਬ ਦਾ ਨਾਂ ਹੀ ਨਹੀਂ ਆਇਆ ਜੀ ਕਿਤੇ। ਮੈਂ ਪੁੱਛਣਾ ਚਾਹੂੰਗਾ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ, ਡੇਰਾ ਬੱਲਾਂ ਪੰਜਾਬ 'ਚ ਹੈ ਕਿ ਵਿਲਾਇਤ 'ਚ ਹੈ? ਸੀਤਾਰਮਨ ਜੀ ਤਾਂ ਪੇਸ਼ ਕਰ ਰਹੇ ਸੀਗੇ ਦਿੱਲੀ ਪਾਰਲੀਮੈਂਟ ਦੇ ਅੰਦਰ, ਤੇ ਖੁਦ ਪ੍ਰਧਾਨ ਮੰਤਰੀ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ, ਪੰਜਾਬ ਦੀ ਇਸ ਸਰ ਜ਼ਮੀਨ ਦੇ ਉੱਤੇ ਡੇਰਾ ਬੱਲਾਂ ਆ ਕੇ, ਗੁਰੂ ਰਵਿਦਾਸ ਜੀ ਦੀ ਉਸ ਪਾਵਨ ਧਰਤੀ ਤੇ ਆ ਕੇ ਬਜਟ ਨੂੰ ਵਿਆਖਿਆਨ ਕਰ ਰਹੇ, ਉਹਦੇ ਬਾਅਦ ਰਹਿ ਕੀ ਗਿਆ ਸਭ? ਮੈਂ ਆਹ ਪੁੱਛਣਾ ਚਾਹੁੰਦਾ, ਉਹਦੇ ਵਿੱਚ ਸਵਾਲ ਇੱਕ ਪੈਦਾ ਹੋ ਜਾਂਦਾ ਹੈ ਕਿ ਭਗਵੰਤ ਮਾਨ ਜੀ, ਤੁਸੀਂ ਇੰਨਾ ਡਰਦੇ ਕਿਉਂ? ਮੈਂ ਜਦੋਂ ਵਰਡ ਇਸਤੇਮਾਲ ਕਰ ਰਿਹਾ ਡਰ ਵਾਲਾ, ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ, ਭਗਵੰਤ ਮਾਨ ਜੀ, ਇੱਕ ਵਾਰੀ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲ ਲਓ ਪਰਸਨਲ ਤੌਰ ਤੇ। ਉਹਨਾਂ ਨੇ ਤੁਹਾਨੂੰ ਆਹ ਨਹੀਂ ਕਹਿਣਾ ਵੀ ਮਾਨ ਸਾਹਿਬ ਮੇਰੇ ਆਂਖ ਮੇਂ ਆਂਖ ਡਾਲ ਕੇ ਬਾਤ ਕਰੋ, ਕਿਉਂਕਿ ਹਰੇਕ ਬੰਦਾ ਤੁਹਾਡੇ ਵਰਗਾ ਨਹੀਂ ਹੁੰਦਾ ਵੀ ਪਬਲਿਕਲੀ ਕੋਈ ਇਸ ਕਿਸਮ ਦੀ ਗੱਲ ਕਹਿ ਦੇਵੇ। ਕਿਉਂਕਿ ਮੈਂ ਜਦੋਂ ਆਹ ਗੱਲ ਮੇਰੇ ਦਿਮਾਗ 'ਚ ਆਈ ਕੱਲ, ਕਦੇ ਪਤਾ ਲੱਗੇ ਜੀ ਮੇਰੇ ਖਬਰ ਆਈ, ਕਹਿੰਦੇ ਜੀ ਭਗਵੰਤ ਮਾਨ ਜੀ ਏਅਰਪੋਰਟ ਤੇ ਪਹੁੰਚ ਗਏ। ਮੈਂ ਕਿਹਾ ਚਲੋ ਦੇਰ ਆਏ ਦਰੁਸਤ ਆਏ, ਵੀ ਪ੍ਰਧਾਨ ਮੰਤਰੀ ਆ ਰਹੇ, ਘੱਟੋ ਘੱਟ ਰਿਸੀਵ ਕਰਨ ਦਾ ਉਹਨਾਂ ਦਾ ਫਰਜ਼ ਬਣਦਾ ਹੈ, ਇੱਕ ਐਜ਼ ਏ ਫਾਰਮੈਲਿਟੀ ਸੇ ਕਿ ਜੋ ਵੀ ਹੈ ਉੱਥੇ ਆਉਣਾ ਚਾਹੀਦਾ। ਪਰ ਫਿਰ ਪਤਾ ਲੱਗਿਆ ਨਹੀਂ ਜੀ ਉਹ ਤਾਂ ਉੱਥੇ ਹਲਵਾੜੇ ਪਹੁੰਚੇ ਖੜੇ ਹੈ, ਆਦਮਪੁਰ ਨਹੀਂ ਆਏ। ਡਰਦੇ ਕਿਉਂ ਹੈ, ਮੈਂ ਪੁੱਛਣਾ ਚਾਹੁੰਦਾ। ਤੇ ਉਦੋਂ ਮੈਂ ਫਿਰ ਰਿਕਾਰਡ ਕੱਢ ਕੇ ਦੇਖਿਆ, ਮੈਂ ਕਿਹਾ ਅੱਜ 4 ਸਾਲ ਹੋਣ ਨੂੰ ਆਏ ਹੈ ਭਗਵੰਤ ਮਾਨ ਜੀ ਨੂੰ ਚੀਫ ਮਿਨਿਸਟਰ ਬਣੇ, ਕਿੰਨੀ ਵਾਰੀ ਗਏ ਹੈ ਪ੍ਰਧਾਨ ਮੰਤਰੀ ਕੋਲ ਪੰਜਾਬ ਦਾ ਕੋਈ ਮੁੱਦਾ ਲੈ ਕੇ?
ਇੱਥੇ ਬੈਠੇ ਬਿਆਨ ਛੱਡੀ ਜਾਂਦੇ, ਕੱਲ ਫੇਰ ਬਿਆਨ ਛੱਡਤਾ। ਪਹਿਲਾਂ 2 ਦਿਨ ਪਹਿਲਾਂ ਜਦੋਂ ਆ ਗਿਆ ਪ੍ਰੋਗਰਾਮ ਆ ਗਿਆ, ਪ੍ਰਧਾਨ ਮੰਤਰੀ ਨੇ ਉੱਥੇ ਨਾਮ ਰੱਖਣਾ ਹੈ, ਨਾਮਕਰਨ ਹੋਊਗਾ ਆਦਮਪੁਰ ਦਾ, ਇਹਨਾਂ ਨੇ ਟਵੀਟ ਛੱਡਤਾ ਜੀ। ਤੇ ਕੱਲ ਧੰਨਵਾਦ ਹੀ ਕਰ ਦਿੰਦੇ ਜਾ ਕੇ ਵੀ ਤੁਸੀਂ ਮੇਰੀ ਮਨ ਆਪਣੇ ਆਪ ਸ਼ਾਬਾਸ਼ੀ ਲੈ ਲੈਂਦੇ, ਪਰ ਉਹਨਾਂ ਨੇ ਉਹ ਨਹੀਂ ਕੀਤਾ। ਉੱਥੇ ਜਾ ਕੇ ਉਹਨਾਂ ਹਲਵਾੜੇ ਦਾ ਕਹਿੰਦੇ ਜੀ ਨਾਂ ਰੱਖ ਦਿਓ। ਤੇ ਆਹ ਗੱਲ ਜਾ ਕੇ ਆਦਮਪੁਰ ਨਹੀਂ ਸੀ ਕਹਿ ਸਕਦੇ ਸਭ, ਨਹੀਂ ਕਹਿ ਸਕਦੇ ਸੀਗੇ। ਸਾਰੇ ਕੰਮ ਸੁਨੇਹਾ ਨਾਲ ਕਰਨਾ ਚਾਹੁੰਦੇ ਆ ਵੀ ਨਾ ਤਾਂ ਖੁਦ ਭਗਵੰਤ ਮਾਨ ਜੀ, ਨਾ ਇਹਨਾਂ ਦੇ ਮੰਤਰੀ ਸਾਹਿਬਾਨ ਪਿਛਲੇ 4 ਸਾਲ ਦੇ ਅੰਦਰ ਕਿਸੇ ਮੰਤਰੀ ਕੋਲ ਖੁਦ ਭਗਵੰਤ ਮਾਨ ਜੀ ਜਾਂਦੇ ਐ, ਹੋਮ ਮਿਨਿਸਟਰ ਸਾਹਿਬ ਕੋਲ ਤਾਂ ਜ਼ਰੂਰ ਹੁਣ ਪਿਛਲੇ ਦਿਨ ਮਿਲ ਕੇ ਆਏ ਤੇ ਸਾਰਾ ਇਕੱਠਾ ਚਿੱਠਾ 4 ਸਾਲ ਦਾ ਇਕੱਠਾ ਹੀ ਫੜਾਇਆ। ਬਾਹਰ ਆ ਕੇ ਮੈਂ ਸੁਣਦਾ ਰਿਹਾ, ਮੈਂ ਕੋਈ ਕਦੀ ਕੋਈ ਮੰਗ ਕੀਤੀ ਹੋਣੀ ਹੈ, ਮਤਲਬ ਦੀ ਕੋਈ ਮੰਗ ਕੀਤੀ ਹੈ, ਦੱਬੀ ਤੁਰੇ ਜੀ, ਆਹ ਵੀ ਮੈਂ ਫੜਾਇਆ, ਆਹ ਵੀ ਮੈਂ ਫੜਾਇਆ, ਆਹ ਵੀ ਫੜਾਇਆ, ਤਾਂ ਫਾਇਆ ਵੱਢਣ ਨਾਲ ਜੀ ਗੱਲ ਕਰੀ ਜਾਂਦੇ ਸੀ। ਤੁਸੀਂ ਕਿਸੇ ਕੰਮ ਨੂੰ ਪਰਸੂ ਕੀਤਾ ਹੈ? ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ, ਸੈਂਟਰਲ ਗਵਰਨਮੈਂਟ ਸਿਰਫ ਉਹ ਜਿਹੜੀ ਹੈ ਕੈਸ਼ ਕ੍ਰੈਡਿਟ ਲਿਮਿਟ ਤੇ ਨਹੀਂ ਹੁੰਦੀ ਸੀਮਿਤ, ਜੋ ਪ੍ਰੋਜੈਕਟਸ ਹੈਗੇ ਉਹਨਾਂ ਨੂੰ ਪਰਸੂ ਕਰਨਾ ਪੈਂਦਾ ਹੈ। ਮਗਰ ਜਾ ਕੇ ਤੁਸੀਂ ਉਹਨੂੰ ਫੋਲੋ ਅਪ ਕਰੋ, ਜਾ ਕੇ ਆਪਣਾ ਰਾਬਤਾ ਕਾਇਮ ਕਰੋ। ਪਤਾ ਨਹੀਂ ਇਹਨਾਂ ਨੂੰ ਡਰ, ਕੇਜਰੀਵਾਲ ਸਾਹਿਬ ਦਾ ਡਰ ਹੈ ਵੀ ਉਹ ਨਾਰਾਜ਼ ਹੋ ਜਾਣਗੇ, ਮੈਂ ਅਗਰ ਪ੍ਰਧਾਨ ਮੰਤਰੀ ਕੋਲ ਚਲਾ ਗਿਆ ਤੇ ਮੇਰਾ ਕੀ ਬਣੂਗਾ, ਤਾਂ ਮੁੱਖ ਮੰਤਰੀ ਦੀ ਕੁਰਸੀ ਬਚਾਉਣ ਨੂੰ ਲੱਗੇ।